ਪਰਮੇਸ਼ਰ ਦੇ ਵਚਨ ਨੂੰ ਅਪਲਾਈ ਕਰਦੇ ਹਾਂ ਆਪਣੇ ਜੀਵਨ ਦੇ ਵਿੱਚ, ਤੁਹਾਨੂੰ ਪਤਾ ਸਾਡੀ ਡਰੈਸਿੰਗ ਸੈਂਸ ਵੀ ਚੇਂਜ ਹੋ ਜਾਂਦੀ ਹੈ। ਸਾਡੀ ਡਰੈਸ, ਅਸੀਂ ਕਿੱਦਾਂ ਡਰੈਸ ਪਾਉਣੀ। ਬਹੁਤ ਸਾਰੀਆਂ ਲੇਡੀਜ਼ ਆ, ਉਹਨਾਂ ਨੂੰ ਡੀਪ ਨੈਕ ਪਾ ਕੇ ਬਹੁਤ ਉਹ ਲਾਈਕ ਕਰਦੀਆਂ, ਡੀਪ ਨੈਕ ਪਾਉਣਾ, ਫਰੰਟ ਡੀਪ, ਬੈਕ ਡੀਪ ਪਾਉਣਾ, ਜਾਂ ਬੈਕਲੈਸ ਡਰੈਸਿਸ ਪਾਉਣੀਆਂ ਬਹੁਤ ਲਾਈਕ ਕਰਦੀਆਂ ਆ, ਜਾਂ ਕਰੋਪ ਟੌਪ ਪਾਉਣਾ, ਸ਼ਾਰਟ ਬਲਾਊਜ਼ਸ ਪਾਉਣਾ, ਸ਼ਾਰਟ ਸਕਰਟਸ, ਮਿਨੀ ਸਕਰਟਸ ਪਾਉਣਾ, ਉਹ ਚੀਜ਼ਾਂ ਜਿਨ੍ਹਾਂ ਜਿਹਦੇ ਵਿੱਚ ਉਹ ਮੈਕਸੀਮਮ ਆਪਣੀ ਬਾਡੀ ਨੂੰ ਐਕਸਪੋਜ਼ ਕਰ ਸਕਦੀਆਂ ਆ। ਬਹੁਤ ਸਾਰੀਆਂ ਲੇਡੀਜ਼, ਬਹੁਤ ਸਾਰੀਆਂ ਗਰਲਸ ਜਿਹੜੀਆਂ ਆ, ਉਹ ਇਹ ਚੀਜ਼ ਕਰਦੀਆਂ ਆ, ਜੋ ਕਿ ਸਰਾਸਰ ਗਲਤ ਆ, ਜੋ ਕਿ ਹਰ ਹਾਲਤ ਵਿੱਚ ਗਲਤ ਆ, ਬਿਲਕੁਲ ਵੀ ਠੀਕ ਨਹੀਂ ਹੈ। ਇਹ ਜੈਂਟਲ ਡਰੈਸਿੰਗ ਸੈਂਸ ਨਹੀਂ ਹੈ। ਇਹ ਇੱਕ ਚੰਗੀ ਜਿਹੜਾ ਤੁਹਾਡਾ ਤਿਆਰ ਹੋਣ ਦਾ ਸਲੀਕਾ ਨਹੀਂ ਹੈ, ਚੰਗਾ ਪਹਿਰਾਵੇ ਦਾ ਸਲੀਕਾ ਨਹੀਂ। ਜਦੋਂ ਤੁਸੀਂ ਵਚਨ ਨੂੰ ਪੜ੍ਹਦੇ ਆ, ਵਚਨ ਦੇ ਵੱਲ ਦੇਖਦੇ ਆ, ਤੁਹਾਨੂੰ ਸਮਝ ਆਉਂਦਾ ਆ ਕਿ ਕਿੱਦਾਂ ਤੁਸੀਂ ਸਹੀ ਤਰੀਕੇ ਨਾਲ ਡਰੈਸ ਅਪ ਹੋਣਾ ਹੈ। ਫਿਰ ਤੁਹਾਨੂੰ ਸਮਝ ਆਉਂਦਾ ਕਿ ਨਹੀਂ, ਇਹ ਚੰਗੀ ਗੱਲ ਨਹੀਂ ਹੈ। ਅਗਰ ਮੈਂ ਕਿਸੇ ਨੂੰ ਆਪਣਾ ਜਿਸਮ ਐਕਸਪੋਜ਼ ਕਰਾਂ ਤੇ ਉਹਦੇ ਵਿੱਚ ਮੈਨੂੰ ਕੀ ਬੈਨੀਫਿਟ ਆਉਣ ਵਾਲਾ ਹੈ, ਉਹਦੇ ਵਿੱਚ ਮੈਨੂੰ ਕੀ ਫਾਇਦਾ ਆਉਣ ਵਾਲਾ, ਉਹਦੇ ਵਿੱਚ ਕੀ ਘੱਟ ਕੱਪੜੇ ਪਾਉਣਾ ਤੁਹਾਡੀ ਐਜੂਕੇਸ਼ਨ ਨੂੰ ਦਿਖਾਉਂਦਾ ਆ? ਮੇਰੇ ਖਿਆਲ ਦੇ ਵਿੱਚ ਤਾਂ ਬਦਦਿਮਾਗੀ ਨੂੰ ਦਿਖਾਉਂਦਾ। ਤੁਸੀਂ ਦੇਖੋ, ਆਈ ਪੀ ਐਸ ਆਫੀਸਰ ਦੇਖੋ ਜੋ ਆਫਿਸ ਦੇ ਵਿੱਚ ਬੈਠੇ, ਕੀ ਕਦੀ ਤੁਸੀਂ ਉਹਨਾਂ ਨੂੰ ਕਰੋਪ ਟੌਪ ਪਾਇਆ ਦੇਖਿਆ? ਕੀ ਤੁਸੀਂ ਉਹਨਾਂ ਨੂੰ ਮਿਨੀ ਸਕਰਟ ਪਾਏ ਹੋਏ ਦੇਖਿਆ ਕਿ ਉਹ ਉਹ ਉੱਥੇ ਬੈਠੇ ਆ ਤੇ ਉਹ ਗਲਤ ਤਰੀਕੇ ਦੇ ਕੱਪੜੇ ਪਾਏ ਹੋਣ ਉਹਨਾਂ ਨੇ? ਤੁਸੀਂ ਤੁਸੀਂ ਆਪਣੇ ਕਿ ਕਿਸੇ ਵੀ ਪਾਰਟੀ ਦਾ ਚਾਹੇ ਕੋਈ ਐਮ ਐਲ ਏ ਆ ਜਾਂ ਕੁਛ ਵੀ, ਕਦੀ ਤੁਸੀਂ ਉਹਨਾਂ ਨੂੰ ਗਲਤ ਕੱਪੜੇ ਪਾਏ ਹੋਏ ਦੇਖਿਆ? ਕਦੀ ਤੁਸੀਂ ਉਹਨਾਂ ਨੂੰ ਪੰਜਾਂ ਛੇਆਂ ਰੰਗਾਂ ਦੇ ਵਾਲ ਰੰਗਾਏ ਹੋਏ ਦੇਖਿਆ? ਕਦੀ ਤੁਸੀਂ ਉਹਨਾਂ ਨੂੰ ਵੱਡੀਆਂ ਵੱਡੀਆਂ ਨੱਤੀਆਂ ਪਾਇਆ ਹੋਇਆਂ ਦੇਖਦੇ ਆ? ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਗਲਤ ਆ, ਤੁਸੀਂ ਉਹਨਾਂ ਨੂੰ ਜਿੱਦਾਂ ਕ੍ਰਿਸਮਸ ਟਰੀ ਡੈਕੋਰੇਟ ਕੀਤੀ ਹੁੰਦੀ ਆ, ਬਹੁਤ ਸਾਰੇ ਲੋਕੀ ਖੁਦ ਨੂੰ ਇੱਦਾਂ ਡੈਕੋਰੇਟ ਕਰਦੇ ਆ। ਕੀ ਤੁਸੀਂ ਕਦੀ ਜ਼ਿਆਦਾ ਪੜ੍ਹੇ ਲਿਖੇ ਹੋਏ ਲੋਕਾਂ ਨੂੰ ਜਾਂ ਹਾਇਰ ਰੈਂਕ ਦੇ ਜਿਹੜੇ ਲੋਕੀ ਆ, ਹਾਇਰ ਸੁਸਾਇਟੀ ਵਿੱਚ ਰਹਿਣ ਵਾਲੇ ਜਿਹੜੇ ਲੋਕੀ ਆ, ਵੀ ਆਈ ਪੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ, ਕੀ ਤੁਸੀਂ ਕਦੀ ਉਹਨਾਂ ਨੂੰ ਇਸ ਵੇਸ਼ਭੂਸ਼ਾ ਦੇ ਵਿੱਚ ਦੇਖਿਆ? ਨਹੀਂ, ਕਦੀ ਵੀ ਨਹੀਂ। ਤਾਂ ਇਟ ਮੀਨ ਕਿ ਇਹ ਜਿਹੜਾ ਹੈ ਐਕਸਪੋਜ਼ ਕਰਨਾ ਜਾਂ ਗਲਤ ਤਰੀਕੇ ਦੇ ਕੱਪੜੇ ਪਾਉਣਾ ਜਿਹੜਾ ਆ, ਇਹ ਸਾਡੀ ਅਨਪੜ੍ਹਤਾ ਹੀ ਹੋ ਸਕਦੀ ਆ। ਕਿਉਂਕਿ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਆ ਨਾ, ਮੈਂ ਦੇਖਿਆ ਕਿ ਜਦੋਂ ਉਹ ਐਜੂਕੇਟ ਹੋ ਜਾਂਦੇ, ਐਕਚੁਅਲ ਦੇ ਵਿੱਚ ਦੇਖੋ, ਐਜੂਕੇਸ਼ਨ ਨਾ ਕਲਾਸਾਂ ਖਤਮ ਕਰਨਾ ਤੇ ਕਿਤਾਬਾਂ ਖਤਮ ਕਰਨਾ ਨਹੀਂ ਹੁੰਦਾ, ਐਜੂਕੇਸ਼ਨ ਹੁੰਦਾ ਸਿੱਖਿਆ ਨੂੰ ਪ੍ਰਾਪਤ ਕਰਨਾ। ਤਾਂ ਜਿਹੜੇ ਵਾਕਿਆ ਹੀ ਸਿੱਖਿਆ ਨੂੰ ਪ੍ਰਾਪਤ ਕਰਦੇ ਆ ਨਾ, ਉਹਨਾਂ ਦੀ ਡਰੈਸਿੰਗ ਸੈਂਸ ਕੰਪਲੀਟਲੀ ਚੇਂਜ ਹੁੰਦੀ ਹੈ। ਪਰ ਜਿਹੜੇ ਘੱਟ ਪੜ੍ਹੇ ਆ, ਘੱਟ ਪੜ੍ਹੇ ਇਨ ਦਾ ਸੈਂਸ ਕਿ ਜਿਨ੍ਹਾਂ ਦਾ ਦਿਮਾਗ ਵੀ, ਜਿਨ੍ਹਾਂ ਨੇ ਸਿੱਖਿਆ ਵੀ ਘੱਟ ਆ, ਜਿਨ੍ਹਾਂ ਨੇ ਪ੍ਰੋਪਰ ਸਿੱਖਿਆ ਲਈ ਨਹੀਂ ਆ, ਉਹ ਜ਼ਿਆਦਾ ਚੰਗੇ ਬਣਨ ਦੇ ਚੱਕਰ ਵਿੱਚ, ਆਪਣੇ ਆਪ ਨੂੰ ਜ਼ਿਆਦਾ ਅਮੀਰ ਦਿਖਾਉਣ ਦੇ ਚੱਕਰ ਵਿੱਚ ਜਾਂ ਆਪਣੇ ਆਪ ਨੂੰ ਜ਼ਿਆਦਾ ਮਾਡਰਨ ਦਿਖਾਉਣ ਦੇ ਚੱਕਰ ਦੇ ਵਿੱਚ ਪਾਟੀਆਂ ਜੀਨਾਂ, ਪਿੱਛੋਂ ਅੱਧੇ ਨੰਗੇ, ਲੋ ਵੇਸਟ ਜੀਨਾਂ ਉਹਨਾਂ ਨੇ ਪਾਈਆਂ ਹੋਣਗੀਆਂ, ਫਟੇ ਪੁਰਾਣੇ ਕੱਪੜੇ ਜਿੱਦਾਂ ਪੋਚੇ ਟੰਗੇ ਹੁੰਦੇ ਐਨ ਮੰਗਤਿਆਂ ਵਰਗੇ ਕੱਪੜੇ, ਤੇ ਬੋਦੇ ਜਿਹੜੇ ਆ ਉਹਨਾਂ ਨੇ ਮੋਰ ਵਾਂਗ ਖੜੇ ਕੀਤੇ ਹੋਣਗੇ, ਨੱਤੀਆਂ ਪਾਈਆਂ ਹੋਣਗੀਆਂ, ਪਤਾ ਨਹੀਂ ਕਿੱਦਾਂ ਕਿੱਦਾਂ ਦੇ ਡਰਾਉਣੇ ਡਰਾਉਣੇ ਉਹਨਾਂ ਨੇ ਟੈਟੂਜ਼ ਬਣਵਾ ਲੈਂਦੇ ਆ ਉਹ। ਇਹ ਸਭ ਚੀਜ਼ਾਂ ਨਾ ਸਾਨੂੰ ਕਿਸੇ ਵੀ ਪਾਸਿਓਂ ਕਿਸੇ ਵੀ ਪਾਸਿਓਂ ਸਾਡੀ ਇੱਜ਼ਤ ਨਹੀਂ ਬਣਾਉਂਦੀ। ਦੇਖੋ, ਚਾਹੇ ਤੁਸੀਂ ਬੱਚੇ ਆ ਤੇ ਚਾਹੇ ਤੁਸੀਂ ਮੈਚੁਰਿਟੀ ਦੇ ਵਿੱਚ ਆ, ਮੈਚੁਰ ਮੈਨੂੰ ਨਹੀਂ ਲੱਗਦਾ ਕਿ ਬੰਦਾ ਉਮਰ ਦੇ ਨਾਲ ਮੈਚੁਰ ਹੁੰਦਾ ਹੈ। ਮੈਚੁਰਿਟੀ ਹਮੇਸ਼ਾ ਹੀ ਸਿੱਖਣ ਦੇ ਦੁਆਰਾ ਆਉਂਦੀ ਹੈ। ਜਿੰਨਾ ਕੁ ਤੁਸੀਂ ਸਿੱਖਦੇ ਆ, ਜਿੱਦਾਂ ਜਿੱਦਾਂ ਤੁਸੀਂ ਸਿੱਖਦੇ ਜਾਂਦੇ, ਉੱਦਾਂ ਉੱਦਾਂ ਤੁਸੀਂ ਮੈਚੁਰ ਹੁੰਦੇ ਜਾਂਦੇ ਆ। ਕਿਉਂਕਿ ਮੈਂ ਬਹੁਤ ਸਾਰੇ ਬੱਚਿਆਂ ਨੂੰ ਦੇਖਿਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪੇਰੈਂਟਸ ਦੀ ਲਾਈਫ ਵਿੱਚ ਕਲੇਸ਼ ਦੇਖਿਆ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਕਲੇਸ਼ ਦੇਖਿਆ, ਉਹ ਆਪਣੇ ਉਮਰ ਤੋਂ ਪਹਿਲਾਂ ਮੈਚੁਰਿਟੀ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੇ ਬਹੁਤ ਕੁਝ ਸਿੱਖ ਲਿਆ, ਬਹੁਤ ਚੀਜ਼ਾਂ ਉਹਨਾਂ ਨੇ ਸਿੱਖ ਲਈਆਂ। ਜਿਨ੍ਹਾਂ ਦੇ ਬਚਪਨ ਦੇ ਵਿੱਚ ਮਾਤਾ ਪਿਤਾ ਮਰ ਗਏ, ਉਹਨਾਂ ਉਹ ਬੱਚੇ ਉਮਰ ਤੋਂ ਪਹਿਲਾਂ ਮੈਚੁਰਿਟੀ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੇ ਉਮਰ ਤੋਂ ਪਹਿਲਾਂ ਬਹੁਤ ਚੀਜ਼ਾਂ ਨੂੰ ਸਿੱਖ ਲਿਆ। ਤਾਂ ਮੈਚੁਰਿਟੀ ਉਮਰ ਉਮਰ ਦੇ ਨਾਲ ਤੁਸੀਂ ਸਿਆਣੇ ਨਹੀਂ ਹੁੰਦੇ। ਉਮਰ ਦੇ ਨਾਲ ਤੁਹਾਡੇ ਝਿਰੜੀਆਂ ਪੈ ਸਕਦੀਆਂ ਆ, ਪਰ ਇਹ ਸਿਆਣਪ ਦੀ ਨਿਸ਼ਾਨੀ ਨਹੀਂ ਆ। ਬਹੁਤ ਸਾਰੇ ਬੁੱਢੇ ਬੁੱਢੀਆਂ ਵੀ ਆ ਜਿਨ੍ਹਾਂ ਦੇ ਸੁਭਾਅ ਬਹੁਤ ਗਲਤ ਆ, ਬੱਚਿਆਂ ਦੇ ਨਾਲੋਂ ਵੀ ਜ਼ਿਆਦਾ ਬੇਸਮਝੀ ਆ ਉਹਨਾਂ ਦੇ ਅੰਦਰ। ਵਾਲ ਚਿੱਟੇ ਉਮਰ ਦੇ ਨਾਲ ਹੋ ਜਾਂਦੇ, ਪਰ ਚਿੱਟੇ ਵਾਲਾਂ ਦਾ ਹੋਣਾ ਜਿਹੜਾ ਆ ਉਹ ਤੁਹਾਡੀ ਸਿਆਣਪ ਦੀ ਨਿਸ਼ਾਨੀ ਨਹੀਂ ਆ ਕਿ ਤੁਹਾਡੇ ਵਾਲ ਚਿੱਟੇ ਤੇ ਦੇਖਿਆ ਜਾਏ ਕਿ ਤੁਸੀਂ ਬਹੁਤ ਸਿਆਣੇ ਆ। ਮੈਂ ਚਿੱਟੇ ਵਾਲੇ ਵਾਲਾਂ ਵਾਲਿਆਂ ਨੂੰ ਜਵਾਨਾਂ ਨਾਲੋਂ ਜ਼ਿਆਦੀਆਂ ਵੱਡੀਆਂ ਗਲਤੀਆਂ ਕਰਦਿਆਂ ਹੋਇਆਂ ਦੇਖਿਆ। ਪਰ ਸਿਆਣਪ ਆ ਸਿੱਖਿਆ ਨਾਲ। ਤੁਸੀਂ ਕੀ ਸਿੱਖ ਲਿਆ ਆ, ਕੀ ਤੁਹਾਡੇ ਅੰਦਰ ਗਿਆਨ ਤੁਹਾਡੀ। ਅਗਰ ਤੁਸੀਂ ਵਾਕਿਆ ਹੀ ਸਿਆਣੇ ਆ ਨਾ, ਜਦੋਂ ਤੁਸੀਂ ਵਚਨ ਨੂੰ, ਪਰਮੇਸ਼ਵਰ ਦੇ ਵਚਨ ਨੂੰ ਜਦੋਂ ਤੁਸੀਂ ਪੜ੍ਹਦੇ ਆ, ਸੁਣਦੇ ਆ, ਉਹ ਵਚਨ ਜਦੋਂ ਤੁਹਾਡੇ ਅੰਦਰ ਜਾਂਦਾ ਤੇ ਉਹ ਤੁਹਾਡੇ ਮਨ ਨੂੰ ਸਿਖਾਉਂਦਾ ਆ। ਫਿਰ ਉਹ ਤੁਹਾਨੂੰ ਤਿਆਰ ਹੋਣਾ ਵੀ ਸਿਖਾਉਂਦਾ ਹੈ। ਉਹ ਫਿਰ ਤੁਹਾਨੂੰ ਦੱਸਦਾ ਕਿ ਇਹ ਸਹੀ ਆ ਤੇ ਇਹ ਗਲਤ ਆ, ਇੰਨਾ ਕੁ ਜਾਇਜ਼ ਆ ਤੇ ਇੰਨਾ ਕੁ ਨਜਾਇਜ਼ ਆ, ਇੱਥੇ ਤੈਨੂੰ ਏਦਾਂ ਕਰਨਾ ਜਾਇਜ਼ ਆ ਤੇ ਇੱਥੇ ਤੈਨੂੰ ਏਦਾਂ ਕਰਨਾ ਜਾਇਜ਼ ਨਹੀਂ ਆ। ਹਰ ਜਗ੍ਹਾ ਤੇ ਤੁਸੀਂ ਇੱਕੋ ਹੀ ਤਰ੍ਹਾਂ ਦੇ ਨਹੀਂ ਰਹਿ ਸਕਦੇ। ਸਾਨੂੰ ਸਮੇਂ ਦੇ ਹਿਸਾਬ ਦੇ ਨਾਲ ਸਾਨੂੰ ਜਿਹੜਾ ਆ ਉਹ ਚੀਜ਼ਾਂ ਨੂੰ ਜਿਹੜਾ ਆ ਮੈਨੇਜ ਕਰਨਾ ਆਉਣਾ ਚਾਹੀਦਾ ਆ, ਸਾਨੂੰ ਅਕਲ ਹੋਣੀ ਚਾਹੀਦੀ ਆ। ਔਰ ਦੇਖੋ, ਚਾਹੇ ਤੁਸੀਂ ਵਿਆਹ ਸ਼ਾਦੀ ਵਿੱਚ ਜਾਓ, ਚਾਹੇ ਤੁਸੀਂ ਕਿਤੇ ਵੀ ਘੁੰਮਣ ਫਿਰਨ ਜਾਓ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਸਿਰਫ ਸੂਟ ਸਲਵਾਰ ਪਾਓ। ਤੁਸੀਂ ਸਕਰਟਸ ਪਾ ਸਕਦੇ ਆ, ਬਟ ਲੌਂਗ ਸਕਰਟਸ ਪਾਓ। ਤੁਸੀਂ ਟੀ-ਸ਼ਰਟਸ ਪਾ ਸਕਦੇ ਆ, ਪਰ ਜੈਂਟਲ ਵੇ ਦੇ ਨਾਲ ਹੋਣੀਆਂ ਚਾਹੀਦੀਆਂ। ਤੁਸੀਂ ਜੀਨਸ ਪਾ ਸਕਦੇ ਆ, ਪਰ ਜੀਨਸ ਅਗਰ ਮੁੰਡੇ ਆ ਜਾਂ ਕੁੜੀਆਂ ਜਿਨ੍ਹਾਂ ਨੇ ਵੀ ਪਾਈਆਂ ਆ ਤੇ ਉਹ ਪ੍ਰੋਪਰ ਤਾਂ ਹੋਣ। ਫਟੀਆਂ ਹੋਈਆਂ ਜੀਨਾਂ ਪਾਉਣ ਦਾ ਮਤਲਬ, ਮੈਂ ਕਿੰਨੀਆਂ ਪਿਕਚਰਸ ਦੇਖਦੀ ਆ ਫੇਸਬੁੱਕ ਦੇ ਉੱਤੇ, ਮਤਲਬ ਗੋਡੇ ਗੋਡਾ ਪੂਰਾ ਹੀ ਦਿਖਣ ਡਿਆ ਤੇ ਧਾਗੇ ਲਮਕਣ ਡਏ। ਮਤਲਬ ਕੀ ਬਿਊਟੀ ਆ ਯਾਰ ਇਸ ਕੱਪੜਿਆਂ ਦੇ ਵਿੱਚ? ਇਹ ਕਾਹਦੀ ਬਿਊਟੀ ਆ?
ਮਤਲਬ ਪਹਿਲਾਂ ਕਿਸੇ ਔਰਤ ਦੇ ਕੱਪੜੇ ਫਟੇ ਹੋਏ ਕਿਸੇ ਪਿਕਚਰ ਦੇ ਵਿੱਚ ਹੁੰਦੇ ਸੀ ਨਾ, ਤੇ ਉਹ ਪ੍ਰਤੀਕ ਸੀ ਕਿ ਇਹਦੀ ਇੱਜ਼ਤ ਲੁੱਟੀ ਗਈ। ਕਿਸੇ ਕਿਸੇ ਔਰਤ ਦੀ ਆਬਰੂ ਕਿਸੇ ਨੇ ਲੁੱਟ ਲਈ ਆ, ਉਹਦੀ ਇੱਜ਼ਤ ਕਿਸੇ ਨੇ ਉਹਨੂੰ ਬੇਪੱਤ ਕਰ ਦਿੱਤਾ, ਉਹਦੇ ਨਾਲ ਰੇਪ ਹੋ ਗਿਆ, ਉਹਦੇ ਨਾਲ ਕੋਈ ਜ਼ਬਰਦਸਤੀ ਹੋ ਗਈ, ਤਾਂ ਮਤਲਬ ਇੱਕ ਕਾਰਟੂਨ ਬਣਾਇਆ ਜਾਂਦਾ ਸੀ ਜਿਹਦੇ ਜਿਹਦੇ ਵਿੱਚ ਉਹਦਾ ਇੱਕ ਮੋਢਾ ਉਤਰਿਆ ਹੋਇਆ ਦਿਖਾਇਆ ਜਾਂਦਾ ਸੀ, ਕੱਪੜੇ ਉਹਦੇ ਉਤਰੇ ਹੋਏ ਦਿਖਾਏ ਜਾਂਦੇ ਸੀ, ਉਹਦਾ ਸ਼ਰਟ ਦਾ ਗਲਾ ਫਟਿਆ ਹੋਇਆ ਦਿਖਾਇਆ ਜਾਂਦਾ ਸੀਗਾ, ਅਰੇ ਜਾਂ ਉਹਦੇ ਥਾਂ ਥਾਂ ਤੋਂ ਕੱਪੜੇ ਜਾਂ ਉਹਦੇ ਪਜਾਮੇ ਫਟੇ ਹੋਏ ਦਿਖਾਏ ਜਾਂਦੇ ਸੀ, ਤਾਂ ਉਹਦਾ ਮਤਲਬ ਹੁੰਦਾ ਸੀਗਾ ਕਿ ਇਹ ਉਹਦੇ ਵਾਲ ਖਿਲਰੇ ਹੋਏ ਦਿਖਾਏ ਜਾਂਦੇ ਸੀ, ਤਾਂ ਉਹਦਾ ਮਤਲਬ ਸੀ ਕਿ ਇਹਦੀ ਆਬਰੂ ਜਿਹੜੀ ਆ ਨਾ ਉਹ ਲੁੱਟੀ ਗਈ, ਇਹਦੇ ਨਾਲ ਧੱਕਾ ਹੋ ਗਿਆ ਇਹਦੇ ਨਾਲ ਵਿਚਾਰੀ ਨਾਲ। ਪਰ ਅੱਜ ਅੱਜ ਚਾਅ ਦੇ ਨਾਲ ਪਾਟੇ ਹੋਏ ਕੱਪੜੇ ਪਾਏ ਜਾ ਰਹੇ, ਚਾਅ ਦੇ ਨਾਲ ਗੋਡਿਆਂ ਤੋਂ ਪਾਟੇ ਹੋਏ ਕੱਪੜੇ, ਚਾਅ ਦੇ ਨਾਲ ਪਾਟੇ ਹੋਏ ਪਜਾਮੇ, ਚਾਅ ਦੇ ਨਾਲ ਇੱਕ ਬਾਂਹ ਹੈਗੀ, ਇੱਕ ਮੋਢਾ ਹੈਗਾ ਤੇ ਇੱਕ ਹੈਗਾ ਹੀ ਨਹੀਂ, ਪਾਏ ਜਾ ਰਹੇ ਕੱਪੜੇ ਮੋਢਿਆਂ ਤੋਂ ਪਾਟੇ ਹੋਏ, ਗਲੇ ਫਟੇ ਹੋਏ ਕੱਪੜੇ ਪਾਏ ਜਾ ਰਹੇ, ਬਟਨ ਖੁੱਲੇ ਛੱਡੇ ਜਾ ਰਹੇ। ਇਹ ਸਭ ਕੀ ਆ? ਕੀ ਤੁਸੀਂ ਡਿਕਲੇਅਰ ਕਰ ਰਹੇ ਕਿ ਸਾਡੀ ਇੱਜ਼ਤ ਨਹੀਂ ਆ? ਇਹ ਸਭ ਨਿਸ਼ਾਨੀਆਂ ਜਿਹੜੀਆਂ ਸੀ ਨਾ ਲੁੱਟੀ ਹੋਈ ਆਬਰੂ ਦੀਆਂ ਸੀ। ਕੀ ਇਹ ਪਹਿਰਾਵਾ ਪਾ ਕੇ, ਇਦਾਂ ਦਾ ਪਹਿਰਾਵਾ ਪਾ ਕੇ ਤੁਸੀਂ ਇਹ ਦੱਸਣਾ ਚਾਹੁੰਦੇ ਕਿ ਤੁਹਾਡੀ ਆਬਰੂ ਲੁੱਟੀ ਗਈ ਆ? ਜਿਨ੍ਹਾਂ ਦੀ ਆਬਰੂ ਲੁੱਟ ਹੋ ਗਈ ਹੈ ਨਾ, ਜਰਾ ਉਹਨਾਂ ਨੂੰ ਪੁੱਛ ਕੇ ਦੇਖੋ, ਪੁੱਛ ਕੇ ਦੇਖੋ ਉਹਨਾਂ ਦੇ ਨਾਲ ਕੀ ਬਣਦੀ ਆ। ਤੇ ਅਸੀਂ ਲੋਕੀ ਇਹਨਾਂ ਚੀਜ਼ਾਂ ਨੂੰ ਇੱਜ਼ਤ ਸਮਝ ਰਹੇ। ਇਹ ਇੱਜ਼ਤ ਨਹੀਂ ਆ, ਇਹ ਬੇਇੱਜ਼ਤੀ ਆ। ਇਹ ਸਾਡੀ ਸਿਆਣਪ, ਇਹ ਸਾਡੇ ਮਾਡਰਨ ਹੋਣ ਨੂੰ, ਇਹ ਸਾਡੇ ਐਜੂਕੇਟ ਹੋਣ ਨੂੰ ਨਹੀਂ ਦਿਖਾਉਂਦਾ, ਇਹ ਸਾਡੇ ਨਿਕੰਮੇ ਹੋਣ ਨੂੰ, ਬੇਸਮਝ ਹੋਣ ਨੂੰ, ਮੂਰਖ ਹੋਣ ਨੂੰ, ਬੇਇੱਜ਼ਤ ਹੋਣ ਨੂੰ ਦਿਖਾਉਂਦਾ ਹੈ। ਮੈਂ ਕਹਿੰਦੀ ਤੁਸੀਂ ਸਾੜੀ ਲਾਉਣਾ ਚਾਹੁੰਦੇ ਆ ਨਾ, ਲਾਓ, ਜ਼ਰੂਰ ਲਾਓ, ਪਰ ਇੱਜ਼ਤ ਵਾਲੀ ਹੋਵੇ। ਦੇਖ ਕੋਈ ਦੇਖੇ ਤਾਂ ਜਦੋਂ ਕੋਈ ਤੁਹਾਨੂੰ ਦੇਖੇ ਉਹਦੇ ਦਿਲ ਵਿੱਚ ਤੁਹਾਡੇ ਲਈ ਇੱਜ਼ਤ ਜਾਗੇ। ਤੁਸੀਂ ਸਕਰਟ ਟੌਪ ਪਾਉਣਾ ਆ, ਪਾਓ ਜੈਂਟਲ ਵੇ ਦੇ ਨਾਲ। ਤੁਸੀਂ ਸੂਟ ਸਲਵਾਰ ਪਾਉਣਾ ਆ, ਪਾਓ। ਤੁਸੀਂ ਆਫਿਸ ਦੇ ਵਿੱਚ ਜਾਂਦੇ ਆ, ਤੁਸੀਂ ਪੈਂਟ ਸ਼ਰਟ ਪਾਉਂਦੇ, ਤੁਹਾਨੂੰ ਡਰੈਸ ਲੱਗੀ ਹੋਈ ਆ, ਪੈਂਟ ਸ਼ਰਟ ਪਾਓ, ਪਰ ਤੁਸੀਂ ਜੈਂਟਲ ਵੇ ਨਾਲ ਡਰੈਸ ਅਪ ਹੋਣੇ ਚਾਹੀਦੇ। ਤੁਸੀਂ ਬਹੁਤ ਸੋਹਣੀਆਂ ਸੋਹਣੀਆਂ ਡਰੈਸਿਸ ਆ ਮਾਰਕੀਟ ਦੇ ਵਿੱਚ, ਬਹੁਤ ਸੋਹਣੀਆਂ ਸੋਹਣੀਆਂ ਡਰੈਸਿਸ ਆ ਜਿਨ੍ਹਾਂ ਨੂੰ ਪਾ ਕੇ ਤੁਸੀਂ ਹੋਰ ਬਿਊਟੀਫੁਲ ਹੋ ਸਕਦੇ। ਜ਼ਰੂਰੀ ਨਹੀਂ ਆ ਪਾਟੇ ਕੱਪੜਿਆਂ ਦੇ ਨਾਲ ਹੀ ਬਿਊਟੀ ਸਾਹਮਣੇ ਆਉਂਦੀ। ਦੇਖੋ, ਬਿਊਟੀ ਦਿਲ ਦੀ ਹੁੰਦੀ ਆ। ਅਗਰ ਕਿਸੇ ਦਾ ਰੰਗ ਬਹੁਤ ਸੋਹਣਾ ਹੈ ਪਰ ਉਹਨੂੰ ਬੋਲਣ ਦੀ ਅਕਲ ਨਹੀਂ, ਉਹਨੂੰ ਕਿਸੇ ਕੰਮ ਕਰਨ ਦੀ ਅਕਲ ਨਹੀਂ, ਕਿਸੇ ਦੀ ਉਹਨੂੰ ਇੱਜ਼ਤ ਕਰਨਾ ਨਹੀਂ ਆਉਂਦਾ, ਕਿਸੇ ਦਾ ਉਹਨੂੰ ਆਦਰ ਮਾਣ ਕਰਨਾ ਨਹੀਂ ਆਉਂਦਾ, ਕਿਸੇ ਸਵਾਲ ਦਾ ਉਹਨੂੰ ਜਵਾਬ ਦੇਣਾ ਨਹੀਂ ਆਉਂਦਾ, ਕਿਸੇ ਨੂੰ ਸੱਤ ਕਸੱਤ ਕਰਨਾ ਨਹੀਂ ਆਉਂਦਾ, ਕਾਹਦੀ ਬਿਊਟੀ ਆ? ਕਿ ਉਸ ਰੰਗ ਗੋਰੇ ਨੂੰ ਕਿਸੇ ਨੇ ਕੀ ਕਰਨਾ ਹੈ? ਪਰ ਕੁਝ ਲੋਕੀ ਰੰਗ ਦੇ ਸਾਂਵਲੇ ਵੀ ਹੋ ਸਕਦੇ ਆ, ਪਰ ਉਹਨਾਂ ਦੀ ਖੂਬਸੂਰਤੀ, ਉਹਨਾਂ ਦੇ ਮਨ ਦੀ ਖੂਬਸੂਰਤੀ ਇੰਨੀ, ਉਹਨਾਂ ਦੇ ਗੁਣ ਉਹਨਾਂ ਦੇ ਅੰਦਰ ਇੰਨੇ ਕਿਆ ਕਿ ਕਿਸੇ ਦਾ।